ਵੀਰੋ, ਬਜ਼ੁਰਗੋ, ਨੌਜਵਾਨ ਸਾਥੀਓ, ਕਾਫੀ ਚਰਚਾ ਸਾਡੇ ਸਾਥੀਆਂ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅੱਜ ਦੇ ਸਮਾਗਮ ਦੇ ਸਬੰਧ ਦੇ ਵਿੱਚ ਡਾਕਟਰ ਕਸ਼ਮੀਰ ਜੀਆਂ ਨੇ ਪਹਿਲਾਂ ਹੀ ਤੁਹਾਡੇ ਨਾਲ ਇਸ ਵਿਸ਼ੇ ਦੇ ਉੱਤੇ ਚਰਚਾ ਸਾਂਝੀ ਕੀਤੀ ਹੈ। ਮੈਂ ਉਹਨਾਂ ਗੱਲਾਂ ਨੂੰ ਨਹੀਂ ਦੁਹਰਾਊਂਗਾ। ਪਹਿਲੀ ਬੇਨਤੀ, ਸੰਯੁਕਤ ਜਿੰਨੇ ਕੁ ਸਾਥੀ ਤੁਸੀਂ ਪੰਡਾਲ 'ਚ ਬੈਠੇ ਹੋ, ਮੇਰੀ ਬੇਨਤੀ ਹੈ ਕਿ ਬਿਨਾਂ ਚਰਚਾ ਕਰੇ ਥੋੜ੍ਹਾ ਜਿਹਾ ਧਿਆਨ ਦਿਓ। 2 ਕੁ ਮਿੰਟਾਂ ਦੇ ਵਿੱਚ ਹੀ ਮੈਂ ਆਪਣੀ ਗੱਲਬਾਤ ਸਮਾਪਤ ਕਰੂੰਗਾ। ਆਪਣੀ ਆਬਾਦੀ ਭਰਾਵੋ 40% ਹੈ ਪੰਜਾਬ 'ਚ। 40% ਸਮਾਜ ਦੀਆਂ ਵੋਟਾਂ ਵੀ ਨੇ, ਇਕੱਠ ਵੀ ਹੈ। ਸਭ ਤੋਂ ਵੱਡੀ ਗਿਣਤੀ। ਇਹ ਤਾਕਤ ਹੋਣ ਦੇ ਬਾਵਜੂਦ ਵੀ ਸਾਡੀ ਕਿਤੇ ਨਾ ਸਰਕਾਰੇ ਦਰਬਾਰੇ, ਨਾ ਥਾਣੇ ਕਚਹਿਰੀ, ਨਾ ਪੰਚਾਇਤਾਂ 'ਚ, ਨਾ ਸਮਾਜ 'ਚ ਕਿਤੇ ਵੀ 40% ਸਮਾਜ ਦੀ ਚਰਚਾ ਨਹੀਂ। ਅਸੀਂ ਇਸ ਸਮਾਜ ਦੇ ਵਿੱਚ ਦੇਖਿਆ ਕਿ 17% ਸਮਾਜ ਦਾ ਭਾਈਚਾਰਾ, ਜਿਹਨੂੰ ਕਿਸਾਨ ਕਿਹਾ ਜਾਂਦਾ, ਅਸੀਂ ਪੰਜਾਬੀ ਦੇ ਵਿੱਚ ਪਿੰਡਾਂ ਦੇ ਵਿੱਚ ਜੱਟ ਵੀ ਕਹਿ ਦਿੰਦੇ ਹਾਂ, ਉਹ ਭਾਈਚਾਰੇ ਨੇ ਆਪਦੀ ਏਕਤਾ ਦੀ ਪਾਵਰ ਖੜ੍ਹੀ ਕਰਕੇ ਅੱਜ ਪੂਰੇ ਦੇਸ਼ ਦੀ ਹਕੂਮਤ ਨੂੰ ਮੂਹਰੇ ਲਾਇਆ ਹੋਇਆ। ਤੇ ਅੱਜ ਦੇਸ਼ ਦੇ ਅੰਦਰ ਜੇ ਬੁੱਧੀਜੀਵੀ ਦੀ ਕਲਮ ਚੱਲਦੀ ਹੈ, ਉਹ ਵੀ ਕਿਸਾਨ ਦੇ ਹੱਕ 'ਚ ਚੱਲਦੀ ਹੈ। ਜੇ ਕਿਸੇ ਲੀਡਰ ਦੀ ਜੀਭ ਚੱਲਦੀ ਹੈ, ਉਹ ਵੀ ਕਿਸਾਨ ਦੇ ਹੱਕ 'ਚ ਚੱਲਦੀ ਹੈ। ਜੇ ਕੋਈ ਅਫਸਰਸ਼ਾਹੀ ਕੁਰਸੀ ਤੇ ਬੈਠ ਕੇ ਬੋਲਦੀ ਹੈ, ਉਹ ਵੀ ਕਿਸਾਨ ਦੀ ਗੱਲ ਕਰਦੀ ਹੈ। ਅਸੀਂ ਕੋਈ ਕਿਸਾਨੀ ਦੇ ਵਿਰੋਧੀ ਨਹੀਂ ਕਿ ਕਿਸਾਨ ਦੀ ਗੱਲ ਕਿਉਂ ਚੱਲਦੀ ਹੈ, ਪਰ ਭਰਾਵੋ, ਆਪਾਂ ਨੇ ਕੋਈ ਸਬਕ ਸਿੱਖਿਆ ਕਿ ਜੇ ਕਿਸਾਨ ਭਾਈਚਾਰਾ ਇਕੱਠਾ ਹੋ ਕੇ ਆਪਦੀ ਪਾਵਰ ਖੜ੍ਹੀ ਕਰਕੇ ਇਹ ਤਮਾਮ ਤਬਕੇ ਨੂੰ ਮਜਬੂਰ ਕਰ ਸਕਦਾ ਕਿ ਉਹ ਕਿਸਾਨਾਂ ਦੇ ਹੱਕ 'ਚ ਗੱਲ ਕਰੇ, ਫਿਰ ਆਪਾਂ ਵੀ ਆਹ 40% ਭਾਈਚਾਰੇ ਨੂੰ ਇਕੱਠਾ ਕਰਕੇ ਆਪਾਂ ਪਾਵਰ ਖੜ੍ਹੀ ਕਰੀਏ ਕਿ ਇਹ ਸਮਾਜ ਦੀਆਂ ਵੋਟਾਂ ਲੈ ਕੇ ਸੱਤਾ ਤੇ ਕੁਰਸੀ ਤੇ ਜਾਣ ਵਾਲੇ, ਇਹ ਸਮਾਜ ਦੀ ਲੁੱਟ ਕਰਕੇ ਆਪਦੀਆਂ ਤਿਜੋਰੀਆਂ ਭਰਨ ਵਾਲੇ ਵੀ ਸਾਡੇ ਬਾਰੇ ਭੈ ਖਾਣ। ਸਾਡੇ ਬਾਰੇ ਇਸ ਕਰਕੇ ਜ਼ਬਾਨ ਨਹੀਂ ਖੁੱਲ੍ਹਦੀ ਕਿਉਂਕਿ ਸਾਡੇ ਬਾਰੇ ਕਿਸੇ ਨੂੰ ਡਰ ਨਹੀਂ ਹੈਗਾ। ਇਸ ਲਈ ਅਸੀਂ ਸੰਯੁਕਤ ਦਲਿਤ ਮੋਰਚੇ ਦਾ ਨਾਂ ਦਾ ਸੰਗਠਨ ਗਠਨ ਕੀਤਾ ਕਿ ਸਮਾਜ ਦੇ ਵਿੱਚ ਜਿੰਨੀਆਂ ਸਾਡੇ ਸਮਾਜ ਦੀਆਂ ਐਸਸੀ ਜਥੇਬੰਦੀਆਂ ਨੇ, ਉਹ ਚਾਹੇ ਛੋਟੀ ਹੈ, ਵੱਡੀ ਹੈ, ਜੇ ਕਿਸਾਨ 52 ਜਥੇਬੰਦੀਆਂ ਇਕੱਠੀਆਂ ਹੋ ਸਕਦੀਆਂ ਨੇ, ਜੇ ਮੋਦੀ ਹੋਰੀਂ 35 ਰਾਜ ਕਰਨ ਵਾਸਤੇ, ਲੁੱਟਣ ਵਾਸਤੇ ਇਕੱਠੇ ਹੋ ਸਕਦੇ ਨੇ, ਫਿਰ ਅਸੀਂ ਜਿਨ੍ਹਾਂ ਦੇ ਸਿਰ ਦੇ ਉੱਤੇ ਛਿੱਤਰ ਪੈ ਰਹੇ ਨੇ, ਅਸੀਂ ਕਿਉਂ ਨਹੀਂ ਇਕੱਠੇ ਹੋ ਕੇ ਚੱਲ ਸਕਦੇ? ਇਸ ਮੁੱਦੇ ਦੇ ਉੱਤੇ ਅਸੀਂ ਤਮਾਮ ਧਿਰਾਂ ਨੂੰ ਇਕੱਠੇ ਕਰਕੇ ਸੰਯੁਕਤ ਦਲਿਤ ਮੋਰਚੇ ਦਾ ਨਾਂ ਦਾ ਸੰਗਠਨ ਖੜ੍ਹਾ ਕੀਤਾ। ਕਿਸਾਨਾਂ ਦੀ ਤਰ੍ਹਾਂ, ਜਿਵੇਂ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਬਣਾਇਆ, ਆਪਾਂ ਵੀ ਸੰਯੁਕਤ ਦਲਿਤ ਮੋਰਚਾ ਬਣਾਇਆ। ਇਹ ਮੁੱਦਿਆਂ ਨੂੰ ਲੈ ਕੇ, ਜਿਵੇਂ ਬਹੁਤ ਮੁੱਦੇ ਨੇ, ਧਾਰਮਿਕ ਤੌਰ ਤੇ, ਇਤਿਹਾਸਕ ਤੌਰ ਤੇ ਵਿਆਖਿਆ ਹੋ ਚੁੱਕੀ ਹੈ। ਅੱਜ ਜ਼ਮੀਨ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਬਣਦਾ ਜਾਂਦਾ ਪੰਜਾਬ 'ਚ। 1972 ਦੇ ਵਿੱਚ ਕਾਨੂੰਨ ਬਣ ਗਿਆ ਲੈਂਡ ਸੀਲਿੰਗ ਐਕਟ, ਜਿਹਨੂੰ ਜ਼ਮੀਨ ਹੱਦਬੰਦੀ ਕਾਨੂੰਨ ਕਹਿੰਦੇ ਨੇ। ਪਰ 1972 ਦਾ ਬਣਿਆ ਹੋਇਆ ਕਾਨੂੰਨ, ਪੰਜਾਬ ਦੀ ਸੱਤਾ ਦੇ ਵਿੱਚ ਕੋਈ ਇਹੋ ਜਿਹਾ ਲੀਡਰ, ਕੋਈ ਇਹੋ ਜਿਹੀ ਪਾਰਟੀ ਨਹੀਂ ਆਈ ਜਿਹੜੇ ਕਾਨੂੰਨ ਨੂੰ ਲਾਗੂ ਕਰਦੀ ਹੋਵੇ। ਕਾਨੂੰਨ ਨੂੰ ਲਾਗੂ ਕਰਨਾ ਤਾਂ ਦੂਰ ਦੀ ਗੱਲ ਹੈ, ਇਸ ਕਾਨੂੰਨ ਬਾਰੇ ਜ਼ਬਾਨ ਵੀ ਨਹੀਂ ਖੋਲ੍ਹਦੇ, ਕਿਉਂਕਿ ਸਾਡੀਆਂ ਜੇਬਾਂ ਲੁੱਟ ਕੇ ਕਿਸੇ ਨੇ 1000 ਏਕੜ ਬਣਾ ਰੱਖਿਆ, ਕਿਸੇ ਨੇ 2000 ਬਣਾ ਰੱਖਿਆ, ਕਿਸੇ ਨੇ 5000 ਬਣਾ ਰੱਖਿਆ, ਕਿਸੇ ਨੇ 500 ਕਿੱਲਾ ਖਰੀਦ ਰੱਖਿਆ। ਇਸ ਲਈ ਅਸੀਂ ਸਵਾਲ ਉਠਾਉਣਾ ਪੰਜਾਬ 'ਚ ਕਿ ਜ਼ਮੀਨ ਹੱਦਬੰਦੀ ਦਾ ਕਾਨੂੰਨ ਲਾਗੂ ਕਰਕੇ ਵਾਧੂ ਜ਼ਮੀਨਾਂ ਨੇ ਜਿਹੜੀਆਂ, ਇਹ ਸਾਰੀਆਂ ਦੀਆਂ ਸਾਰੀਆਂ ਦਲਿਤਾਂ ਦੇ ਵਿੱਚ ਵੰਡੀਆਂ ਜਾਣ। ਉਹ ਕਾਨੂੰਨ ਇਹ ਕਹਿੰਦਾ ਵੀ ਵਾਧੂ ਜ਼ਮੀਨ ਆ ਜਿਹੜੀ, ਜਿਹੜਾ ਸਦੀਆਂ ਤੋਂ ਬੇਜ਼ਮੀਨਾ ਮਜ਼ਦੂਰ ਹੈ, ਉਹ ਮਜ਼ਦੂਰ ਦੇ ਵਿੱਚ ਵੰਡੀ ਜਾਣੀ ਉਹ ਜ਼ਮੀਨ। ਪੰਚਾਇਤੀ ਜ਼ਮੀਨਾਂ ਕਿਸੇ ਪਿੰਡ 'ਚ 20 ਕਿੱਲੇ ਪਏ ਨੇ, ਕਿਸੇ 'ਚ 30 ਪਏ ਨੇ, ਕਿਸੇ 'ਚ 10 ਕਿੱਲੇ ਪਏ ਨੇ। ਚੌਧਰੀ ਪੰਚਾਇਤਾਂ ਤੇ ਕਾਬਜ਼ ਨੇ। ਜਿਵੇਂ ਪੰਚਾਇਤ ਬਦਲ ਜਾਂਦੀ ਹੈ, ਸਰਕਾਰ ਬਦਲ ਜਾਂਦੀ ਹੈ, ਉਸੇ ਢੰਗ ਨਾਲ ਚੌਧਰੀ ਪੰਚਾਇਤੀ ਜ਼ਮੀਨਾਂ ਤੇ ਕਾਬਜ਼ ਨੇ। ਜਿਹਦੀ ਪੰਚਾਇਤ ਬਣ ਜਾਂਦੀ ਹੈ, ਉਹ ਗਾਹਰ ਜੋੜ ਲੈਂਦਾ ਜ਼ਮੀਨ ਤੇ। ਹੁਣ ਇਹ ਪੰਜਾਬ ਦੇ ਅੰਦਰ ਮੁੱਦਾ ਉੱਠ ਖੜਿਆ। 24 ਤਰੀਕ ਨੂੰ ਅਸੀਂ ਸੱਦਾ ਦੇਣਾ ਚਾਹੁੰਦੇ ਹਾਂ ਤੁਹਾਨੂੰ ਵੀ ਇਸ ਸਟੇਜ ਤੋਂ। ਪਟਿਆਲੇ ਜ਼ਿਲ੍ਹੇ ਦੇ ਵਿੱਚ ਬਠੋਈ ਕਲਾਂ ਪਿੰਡ ਹੈ, 602 ਕਿੱਲਾ ਜ਼ਮੀਨ, ਪੰਚਾਇਤ ਦੀ ਜ਼ਮੀਨ ਮਜ਼ਦੂਰਾਂ ਨੇ ਕਢਾ ਲਈ ਲੜ ਕੇ ਸੁਪਰੀਮ ਕੋਰਟ ਜਾ ਕੇ। 602 ਦੇ ਵਿੱਚੋਂ 201 ਕਿੱਲਾ ਜ਼ਮੀਨ ਤੀਜੇ ਹਿੱਸੇ ਦੀ ਦਲਿਤਾਂ ਦੀ ਨਿਕਲਦੀ ਹੈ ਉਸ ਜ਼ਮੀਨ ਦੇ ਵਿੱਚੋਂ। ਔਰ ਟੋਟਲ ਜ਼ਮੀਨ 'ਚ 75 ਪਰਿਵਾਰ ਨੇ ਪੇਂਡੂ ਧਨਾਢ, ਜਿਹੜੇ 600 ਕਿੱਲੇ ਦੇ ਉੱਤੇ ਕਬਜ਼ਾ ਕਰੀ ਬੈਠੇ ਨੇ। ਉਹ ਧਨਾਢਾਂ ਦੀ ਹੱਕ ਦੇ ਵਿੱਚ ਖੜੀ ਆ ਕਿਸਾਨ ਯੂਨੀਅਨ ਉਗਰਾਹਾਂ, ਜਿਹੜੇ ਕਹਿੰਦੇ ਨੇ ਅਸੀਂ ਮਜ਼ਦੂਰ ਕਿਸਾਨ ਏਕਤਾ ਦਾ ਨਾਅਰਾ ਲਾਉਂਦੇ ਆ। ਮਜ਼ਦੂਰ ਵੀ ਕੁੱਟਤੇ, ਬੋਲੀ ਦੇਣ ਗਏ। 100 ਕਿੱਲਾ ਰਹਿ ਗਈ, 500 ਏਕੜ ਦੇ ਉੱਤੇ ਸਟੇ ਲਿਆਏ। 33 ਏਕੜ ਜ਼ਮੀਨ 100 ਕਿੱਲੇ ਚੋਂ ਮਜ਼ਦੂਰਾਂ ਨੇ ਬੋਲੀ ਦੇਤੀ, 11 ਲੱਖ ਰੁਪਇਆ ਭਰਤਾ। 11 ਲੱਖ ਭਰ ਵੀ ਦਿੱਤਾ ਤੇ ਕੁੱਟ ਕੇ ਉੱਥੇ ਜੱਟਾਂ ਨੇ ਕੱਢਤੇ ਉਗਰਾਹਾਂ ਜਥੇਬੰਦੀ ਦੀ ਹਮਾਇਤ ਦੇ ਨਾਲ। 24 ਤਰੀਕ ਨੂੰ ਅਸੀਂ ਉੱਥੇ ਸੱਦਾ ਦਿੱਤਾ ਕਿ ਪਿੰਡ ਦੇ ਵਿੱਚ ਜ਼ਬਰ ਵਿਰੋਧੀ ਰੈਲੀ ਕਰਾਂਗੇ, ਜਾਂ ਤਾਂ ਪ੍ਰਸ਼ਾਸਨ ਉਹ ਜ਼ਮੀਨ 'ਚ ਕਬਜ਼ਾ ਕਰਾ ਦੇ, ਨਹੀਂ ਆ ਦਲਿਤ ਆਪਦੀ ਤਾਕਤ ਨਾਲ, ਆਪਦੀ ਡਾਂਗ ਨਾਲ ਉਸ ਜ਼ਮੀਨ ਦੇ ਉੱਤੇ ਕਬਜ਼ਾ ਕਰਾਂਗੇ। 24 ਤਰੀਕ ਨੂੰ ਅਸੀਂ ਪਟਿਆਲੇ ਦੇ ਵਿੱਚ ਬਠੋਈ ਕਲਾਂ ਦੇ ਵਿੱਚ ਇਕੱਠ ਰੱਖਿਆ। ਜਿਹੜੇ ਇਲਾਕੇ ਦੇ ਵਿੱਚ ਉਧਰੋਂ ਨੇੜੇ ਹੋ ਤੁਸੀਂ, ਮੇਰੀ ਬੇਨਤੀ ਹੈ ਉੱਥੇ ਜ਼ਰੂਰ ਪਹੁੰਚਿਓ। ਆਹ ਸਵਾਲ ਨੇ ਆਪਣੇ ਸਮਾਜ ਦੇ, ਜਿਹੜੇ ਮੁੱਦਿਆਂ ਦੇ ਉੱਤੇ ਸਾਡੇ ਸਮਾਜ ਨੂੰ ਖੜਾ ਕਰਨ ਦੀ ਲੋੜ ਹੈ, ਪਰ ਖੜਾ ਕਿੱਥੇ ਕੀਤਾ ਜਾ ਰਿਹਾ ਹੈ? ਅਸੀਂ ਮਜ਼੍ਹਬੀ ਹੈ 12.5% ਵਾਲੇ। ਰਮਦਾਸੀਏ ਕਹਿੰਦੇ ਨੇ ਮਜ਼੍ਹਬੀਆਂ ਨੇ ਸਾਡਾ ਪਰਸੈਂਟੇਜ ਖੋਹ ਲਿਆ। ਉਹ ਭਰਾਵੋ, ਸਾਨੂੰ ਪਰਸੈਂਟੇਜ ਦੇ ਉੱਤੇ ਲੜਨ ਦੀ ਲੋੜ ਨਹੀਂ। ਅੱਜ ਲੋੜ ਆ ਸਾਨੂੰ ਹਿੱਸੇ ਦੀ। ਜਿੰਨੀ ਸਾਡੀ ਗਿਣਤੀ ਹੈ ਸਮਾਜ ਦੇ ਵਿੱਚ, ਅਸੀਂ ਭਾਈਚਾਰਾ ਇਕੱਠੇ ਹੋ ਕੇ ਕਹੀਏ ਕਿ ਸਾਡੀ ਸਮਾਜ ਦੇ ਵਿੱਚ 40% ਗਿਣਤੀ ਹੈ, ਸਾਨੂੰ 12% ਜਾਂ 13% ਦੀ ਲੋੜ ਨਹੀਂ, ਸਾਡੇ ਵਾਸਤੇ 40% ਕੋਟਾ ਤੈਅ ਕਰੋ। ਕਿੱਥੇ ਤਾਂ ਮਿਲ ਕੇ ਲੜਨ ਦੀ ਲੋੜ ਹੈ, ਕਿੱਥੇ ਸਾਨੂੰ ਅੱਜ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਜੇ ਮਜ਼੍ਹਬੀ ਤੇ ਰਮਦਾਸੀਆ ਭਾਈਚਾਰਾ, ਇਹ ਦੋ ਭਾਈਚਾਰੇ ਜੇ ਅਸੀਂ ਇਕੱਠੇ ਹੋ ਜਾਈਏ, ਅਸੀਂ ਤਖਤ ਬਦਲ ਦਿਆਂਗੇ 2 ਦਿਨਾਂ ਦੇ ਵਿੱਚ। ਜ਼ਮੀਨਾਂ ਵੀ ਸਾਡੀਆਂ ਹੋ ਜਾਣਗੀਆਂ, ਪਰਸੈਂਟੇਜ ਵੀ ਸਾਡੇ ਹੋ ਜਾਣਗੇ, ਸਰਕਾਰ ਵੀ ਸਾਡੀ ਹੋ ਜਾਊਗੀ। ਪਰ ਚਲਾਕ ਲੋਕ, ਹਾਕਮ ਲੋਕ ਸਾਨੂੰ ਇਕੱਠੇ ਨਹੀਂ ਹੋਣ ਦੇਣਾ ਚਾਹੁੰਦੇ। ਇਸ ਲਈ ਸੰਯੁਕਤ ਦਲਿਤ ਮੋਰਚਾ ਤੁਹਾਨੂੰ ਬੇਨਤੀ ਕਰਦਾ, ਸਮਾਜ ਨੂੰ ਇਕੱਠਾ ਕਰੋ। ਅਸੀਂ ਤਾਂ ਇਕੱਠੇ ਹੋਣ ਦੀ ਸ਼ੁਰੂਆਤ ਕਰ ਲਈ, ਤੁਸੀਂ ਵੀ ਪਿੰਡਾਂ ਦੇ ਵਿੱਚ ਇਕੱਠੇ ਕਰੋ ਆਪਣੇ ਭਾਈਚਾਰੇ ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇੱਕ ਵੱਡੀ ਲਹਿਰ ਖੜ੍ਹੀ ਕਰੀਏ ਜਿਹੜੀ ਜ਼ਮੀਨ ਦੇ ਸਵਾਲ ਤੇ ਹੋਵੇ, ਕਿਉਂਕਿ ਜ਼ਮੀਨ ਨਾਲ ਹੀ ਇੱਜ਼ਤ ਹੈ, ਜ਼ਮੀਨ ਨਾਲ ਹੀ ਅਣਖ ਹੈ, ਜ਼ਮੀਨ ਨਾਲ ਹੀ ਮਾਨ ਸਨਮਾਨ ਹੈ। ਜੇ ਸਾਡਾ ਬੰਦਾ ਜ਼ਮੀਨ ਵਾਲਿਆਂ ਦੀਆਂ ਗਲੀਆਂ 'ਚ ਜਾਂਦਾ, ਸਤਿ ਸ੍ਰੀ ਅਕਾਲ ਤਾਂ ਦੂਰ ਦੀ ਗੱਲ ਹੈ, ਪੂਰਾ ਨਾਂ ਨਹੀਂ ਕੋਈ ਲੈ ਕੇ ਬੁਲਾਉਂਦਾ, ਤੇ ਜ਼ਮੀਨ ਵਾਲਾ ਸਾਡੀਆਂ ਗਲੀਆਂ ਵਿੱਚ ਆ ਜੇ, ਅਸੀਂ ਕਿਸੇ ਨੂੰ ਚਾਚਾ ਕਹਾਂਗੇ, ਕਿਸੇ ਨੂੰ ਤਾਇਆ ਕਹਾਂਗੇ, ਕਿਸੇ ਨੂੰ ਬਾਬਾ ਕਹਾਂਗੇ, ਸਤਿ ਸ੍ਰੀ ਅਕਾਲ ਬੁਲਾਵਾਂਗੇ, ਚਾਹ ਵੀ ਪਿਆਵਾਂਗੇ। ਇਸ ਲਈ ਜ਼ਮੀਨ ਨਾਲ ਇੱਜ਼ਤ, ਮਾਨ ਸਨਮਾਨ ਹੈ। ਪੰਜਾਬ ਦੇ ਅੰਦਰ ਇੰਨੀ ਜ਼ਮੀਨ ਹੈ, ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦਾ ਸਰਵੇ ਹੈ, ਮੈਂ ਨਹੀਂ ਬੋਲਦਾ। ਉਹ ਕਹਿੰਦੇ ਪੰਜਾਬ ਦੇ ਅੰਦਰ ਲੈਂਡ ਸੀਲਿੰਗ ਐਕਟ ਤੋਂ ਵਾਧੂ ਜ਼ਮੀਨਾਂ, ਧਾਰਮਿਕ ਸਥਾਨਾਂ ਦੀਆਂ ਜ਼ਮੀਨਾਂ, ਡੇਰਿਆਂ ਦੀਆਂ ਜ਼ਮੀਨਾਂ ਜੇ 17.5 ਏਕੜ ਤੋਂ ਵਾਧੂ ਜ਼ਬਤ ਕੀਤੀਆਂ ਜਾਣ, ਇੱਥੇ ਹਰ ਪਰਿਵਾਰ ਨੂੰ 3 ਕਿੱਲਿਆਂ ਦਾ ਮਾਲਕ ਬਣਾਇਆ ਜਾ ਸਕਦਾ। ਇੰਨੀ ਜ਼ਮੀਨ ਹੈ, ਇਸ ਪਾਸੇ ਨਹੀਂ ਸਾਡਾ ਸਮਾਜ ਜਾ ਰਿਹਾ। ਇਸ ਲਈ ਸਾਨੂੰ ਆਹ ਮੁੱਦਿਆਂ ਦੇ ਉੱਤੇ ਜਾਣ ਦੀ ਲੋੜ ਹੈ। ਤੇ ਮੈਂ ਬੇਨਤੀ ਕਰੂੰਗਾ ਲਾਸਟ ਦੇ ਵਿੱਚ ਇੰਨੇ ਸ਼ਬਦਾਂ ਦੇ ਨਾਲ, ਤੁਸੀਂ ਬਾਕੀ ਸਾਰੀਆਂ ਗੱਲਾਂ ਬਾਤਾਂ ਸੁਣੀਆਂ ਨੇ। ਅੱਜ ਜੇ ਅਸੀਂ ਸ਼ਹੀਦਾਂ ਦੀ ਯਾਦ 'ਚ ਇਕੱਠੇ ਹਾਂ, ਤਾਂ ਜੇ ਉਹ ਰੁਤਬੇ ਦੀ ਗੱਲ ਕਰਦੇ ਆ, ਰੰਘਰੇਟੇ ਗੁਰੂ ਕੇ ਬੇਟੇ, ਰੰਘਰੇਟੇ ਗੁਰੂ ਕੇ ਬੇਟਿਆਂ ਦਾ ਰੁਤਬਾ ਸੇਵਾ ਕਰਕੇ ਨਹੀਂ ਮਿਲਿਆ, ਵਗਾਰ ਕਰਕੇ ਨਹੀਂ ਮਿਲਿਆ, ਚਮਚਾਗਿਰੀ ਕਰਕੇ ਨਹੀਂ ਮਿਲਿਆ, ਸੀਸ ਦੇ ਕੇ ਮਿਲਿਆ। ਪਿਤਾ ਦੇ ਬਰਾਬਰ ਪਿਤਾ ਦਾ ਸੀਸ ਦੇ ਕੇ ਮਿਲਿਆ। ਇਸ ਕਰਕੇ ਅੱਜ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੇ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਆਜ਼ਾਦ ਰਹਿਣ, ਅਣਖ ਨਾਲ ਰਹਿਣ, ਸਾਨੂੰ ਭਾਵਰੋ ਭਾਈਚਾਰੇ ਨੂੰ ਇਕੱਠੇ ਹੋਣ ਦੀ ਲੋੜ ਆ, ਸਮਝਣ ਦੀ ਲੋੜ ਆ, ਰਾਜਨੀਤਿਕ ਤੌਰ ਤੇ ਵੀ ਸਿਆਣੇ ਹੋਣ ਦੀ ਲੋੜ ਆ ਔਰ ਜਥੇਬੰਦਕ ਤਾਕਤ ਵੀ ਸਾਨੂੰ ਪਾਵਰ ਬਣਾਉਣ ਦੀ ਲੋੜ ਆ। ਸੰਯੁਕਤ ਦਲਿਤ ਮੋਰਚੇ ਦੀ ਮੀਟਿੰਗ ਅਸੀਂ 29 ਤਰੀਕ ਨੂੰ ਲੁਧਿਆਣੇ ਤੈਅ ਕੀਤੀ ਹੈ। ਸੰਯੁਕਤ ਦਲਿਤ ਮੋਰਚੇ ਦੇ ਲੀਡਰ ਨੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਲੁਧਿਆਣੇ ਸਥਾਨ ਤੁਹਾਨੂੰ ਦੱਸ ਦਿੱਤਾ ਜਾਊਗਾ ਇੱਕ ਦੋ ਦਿਨਾਂ ਤੱਕ। 29 ਜੂਨ ਨੂੰ ਲੁਧਿਆਣੇ ਸੰਯੁਕਤ ਦਲਿਤ ਮੋਰਚੇ ਦੀ ਮੀਟਿੰਗ ਹੋਊਗੀ। ਅਗਲਾ ਜਿਹੜਾ ਪ੍ਰੋਗਰਾਮ ਹੈ, ਅਸੀਂ ਤੈਅ ਕੀਤਾ ਸੀ ਕਿ ਸਤੰਬਰ 'ਚ, ਲਾਸਟ ਸਤੰਬਰ 9ਵੇਂ ਮਹੀਨੇ ਇਹਨਾਂ ਮੁੱਦਿਆਂ ਦੇ ਉੱਤੇ ਅਸੀਂ ਕੋਈ ਇਕੱਠ ਕਰੀਏ ਸਮਾਜ ਦਾ, ਤਾਂ ਕਿ ਸਾਡਾ ਸਮਾਜ ਵੀ ਸੀਨ ਤੇ ਆਵੇ ਵੀ ਆਹ ਸਮਾਜ ਵੀ ਇਸ ਧਰਤੀ ਦੇ ਉੱਤੇ ਹੈਗਾ। ਇਕੱਲੇ ਕਿਸਾਨ, ਅਫਸਰਸ਼ਾਹੀ, ਕਾਰਪੋਰੇਟ ਘਰਾਣੇ ਨਹੀਂ, ਇਸ ਧਰਤੀ ਦੇ ਉੱਤੇ ਦਿਹਾੜੀਦਾਰ ਮਜ਼ਦੂਰ ਵੀ ਹੈ, ਜਿਹੜੇ ਮਜ਼ਦੂਰ ਨੂੰ ਗੁਲਾਮ ਬਣਾਉਣ ਵਾਲਾ ਕਾਨੂੰਨ ਬਣਾ ਦਿੱਤਾ ਗਿਆ। ਭਰਾਵੋ, ਲੇਬਰ ਐਕਟ ਤੋੜਤਾ, ਪੰਜਾਬ ਦੇ ਅੰਦਰ ਮਾਨ ਸਰਕਾਰ ਨੇ ਉਹਨੂੰ ਲਾਗੂ ਕਰਤਾ। ਇਸ ਲਈ ਸਾਨੂੰ ਗੁਲਾਮ ਬਣਾਉਣ ਦੀ ਨੀਤੀ ਵੀ ਚੱਲ ਰਹੀ ਹੈ, ਸਾਨੂੰ ਲੁੱਟਣ ਦੀ ਨੀਤੀ ਵੀ ਚੱਲ ਰਹੀ ਹੈ। ਇਸ ਸਵਾਲ ਦੇ ਉੱਤੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਮੈਂ ਇੰਨੀ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਜੈ ਭੀਮ, ਜੈ ਭਾਰਤ।